ਬੜਾ ਮਾੜਾ ਹਾਲ ਹੈ, ਦਿਲ ਵੀ ਨਹੀਂ ਲੱਗਦਾ ਇੱਥੇ।
ਸਮਾਨ ਵਿਖਰਿਆ ਪਿਆ ਤਾਂ ਮਨ ਕਿਵੇਂ ਲੱਗੂਗਾ ਘਰ ਦੇ ਵਿੱਚ, ਮੁਸ਼ਕਲ ਹੈ। ਤਾਂ ਜਿਹੜਾ ਬੰਦਾ ਮਜ਼ਦੂਰੀ ਕਰਦਾ, ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ ਹੈ। ਤਾਂ ਘਰ ਦਾ ਸਮਾਨ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਖਰਾਬ ਹੋ ਗਿਆ। ਜਿਹੜੇ ਬਾਕਸ ਬੈੱਡ ਵਗੈਰਾ ਸਨ, ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹਨਾਂ ਦੇ ਹਾਲਾਤ ਬਦ ਤੋਂ ਬੱਤਰ ਹੋ ਗਏ ਨੇ। ਕੋਈ ਮਦਦ ਦੇ ਲਈ ਪਹੁੰਚਿਆ ਤੁਹਾਡੇ ਕੋਲ?
ਕੋਈ ਨਹੀਂ ਪਹੁੰਚਿਆ ਸਾਡੇ ਕੋਲ। ਸਾਨੂੰ ਤਾਂ ਕਿਤੇ ਪਿੰਡੋਂ ਨਹੀਂ ਆਣ ਕੇ ਕਿਸੇ ਨੇ ਪੁੱਛਿਆ ਹੈਗਾ ਕਿ ਚਲੋ ਤੁਹਾਡੀ ਕੋਈ ਮਦਦ ਕਰੀਏ। ਕਿਸੇ ਨੇ ਨਹੀਂ ਪੁੱਛਿਆ ਭਾਜੀ ਸਾਨੂੰ ਆਣ ਕੇ।
ਮੇਰੇ ਕੋਲੋਂ ਤੇ ਬੋਲਿਆ ਵੀ ਨਹੀਂ ਜਾਂਦਾ, ਔਖਾ ਹੀ ਹੈ।
ਇਹ ਤਾਂ ਮਾਲਕ ਦਾ ਭਾਣਾ ਸੀ ਜਿਹੜਾ ਉਹਦਾ ਇਹ ਬਣਿਆ। ਤੁਸੀਂ ਹੌਸਲਾ ਰੱਖੋ। KRT News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਰਾਵੀ ਦਰਿਆ ਉਫਾਨ ਤੇ ਹੁੰਦਾ ਤਾਂ ਕਈ ਜਗ੍ਹਾ ਤੋਂ ਤੁਸੀਂ ਬੰਨ੍ਹ ਤੇ ਪਾੜ ਪੈਂਦਾ। ਰਾਵੀ ਦੇ ਨਾਲ ਲੱਗਦੇ ਪਿੰਡ ਹੜ੍ਹ ਪ੍ਰਭਾਵਿਤ ਹੁੰਦੇ ਆ। DeraBabaNanak ਦੀ ਜੇਕਰ ਗੱਲ ਕਰ ਲਈਏ, ਬਹੁਤ ਸਾਰੇ ਪਿੰਡ ਹੜ੍ਹ ਪ੍ਰਭਾਵਿਤ ਹੋਏ। ਹੁਣ ਜਿਸ ਪਿੰਡ ਦੇ ਵਿੱਚ ਖੜੇ ਆ ਤਲਵੰਡੀ ਹਿੰਦੂਆਂ, ਇਸ ਪਿੰਡ ਦੇ ਵਿੱਚ ਵੀ ਵੱਡੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਪਹੁੰਚਦਾ, ਤਾਂ ਜਿਹੜਾ ਕਿ ਧਰਮਕੋਟ ਪੱਤਨ ਦੇ ਕੋਲੋਂ ਜਦੋਂ ਬੰਨ੍ਹ ਟੁੱਟਦਾ ਤਾਂ ਇਸ ਪਾਣੀ ਨੂੰ ਲਪੇਟ ਦੇ ਵਿੱਚ ਲੈ ਲੈਂਦਾ। ਤਬਾਹੀ ਦਾ ਮੰਜ਼ਰ ਹੁਣ ਵੀ ਦੇਖਣ ਨੂੰ ਮਿਲੂਗਾ, ਕਿਉਂਕਿ ਪਾਣੀ ਭਾਵੇਂ ਉਤਰ ਚੁੱਕਿਆ ਲੇਕਿਨ ਘਰ ਦਾ ਸਮਾਨ ਹੈ ਜਿਹੜਾ ਪੂਰੀ ਤਰ੍ਹਾਂ ਬਰਬਾਦ ਹੋ ਚੁੱਕਿਆ। ਲੋਕ ਆਪਣਾ ਜਿਹੜਾ ਇੱਕ ਰਹਿਣ ਬਸੇਰੇ ਤੋਂ ਬੜੇ ਮੁਸ਼ਕਲ ਹੋਏ ਪਏ ਨੇ। ਕਿਵੇਂ ਜ਼ਿੰਦਗੀ ਗੁਜ਼ਾਰ ਰਹੇ ਨੇ ਇੱਥੇ ਦੇ ਲੋਕ। ਹੁਣ ਇੱਕ ਘਰ ਦੇ ਵਿੱਚ ਪਹੁੰਚੇ ਆ ਇਸ ਪਿੰਡ ਦੇ ਵਿੱਚ, ਤਾਂ ਭੈਣ ਆ ਸਾਡੇ ਨਾਲ, ਤਾਂ ਅਪਾਹਿਜ ਨੇ। ਤਾਂ ਘਰ ਦਾ ਸਮਾਨ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਖਰਾਬ ਹੋ ਗਿਆ। ਜਿਹੜੇ ਬਾਕਸ ਬੈੱਡ ਵਗੈਰਾ ਸਨ, ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹਨਾਂ ਦੇ ਹਾਲਾਤ ਬਦ ਤੋਂ ਬੱਤਰ ਹੋ ਗਏ ਨੇ, ਵਰਤਣਯੋਗ ਇਹ ਸਮਾਨ ਨਹੀਂ ਰਿਹਾ। ਇੱਧਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਜਿਹੜੇ ਕੱਪੜੇ ਸਨ ਇਹਨਾਂ ਦੇ ਪਹਿਨਣ ਵਾਲੇ, ਉਹ ਵੀ ਕੱਪੜੇ ਜਿਹੜੇ ਬਿਲਕੁਲ ਖਰਾਬ ਹੋ ਗਏ, ਕਿਉਂਕਿ ਪਾਣੀ ਜਦੋਂ ਘਰ ਦੇ ਵਿੱਚ ਪਹੁੰਚਦਾ ਤਾਂ ਇਹ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲਦਾ। ਭੈਣ ਸਾਡੇ ਨਾਲ ਆ, ਗੱਲਬਾਤ ਕਰ ਲੈਂਦੇ ਆ। ਕੀ ਨਾਂ ਆ ਭੈਣ ਜੀ ਤੁਹਾਡਾ?
ਜੋਤੀ।
ਤਾਂ ਕਿਵੇਂ ਦੇ ਹਾਲਾਤ ਹੁੰਦੇ ਆ ਜਦੋਂ ਪਾਣੀ ਪਹੁੰਚਦਾ?
ਬਹੁਤ ਹੀ ਮਾੜੇ ਹਾਲਾਤ ਸੀ ਭਾਜੀ। ਅਸੀਂ ਤੇ ਹਫ਼ਤਾ 10 ਦਿਨ ਕਿਸੇ ਦੇ ਘਰ ਕੱਢ ਕੇ ਆਏ ਜੀ।
ਕਿੰਨੇ ਕੁ ਵਜੇ ਪਾਣੀ ਜਿਹੜਾ ਪਿੰਡ ਦੇ ਵਿੱਚ ਆਉਂਦਾ?
5:30 ਸਵੇਰੇ।
ਜਦੋਂ ਪਾਣੀ ਆਉਂਦਾ ਤੁਸੀਂ ਘਰ ਦੇ ਵਿੱਚ ਮੌਜੂਦ ਸੀ ਉਸ ਤਰ੍ਹਾਂ?
ਨਹੀਂ, ਅਸੀਂ ਘਰੋਂ ਬਾਹਰ ਹੋ ਗਏ ਸੀ।
ਜੀ।
ਹਾਂਜੀ।
ਤੇ ਕਿੰਨੇ ਕੁ ਦਿਨ ਘਰ ਦੇ ਵਿੱਚ ਪਾਣੀ ਰਹਿੰਦਾ?
ਹਫ਼ਤਾ ਕੁ ਤੇ ਰੁਕਿਆ ਜੀ, ਹਫ਼ਤੇ ਬਾਅਦ ਅਸੀਂ ਘਰੇ ਆਏ ਜੀ।
ਤੋ ਇੱਕ ਹਫ਼ਤਾ ਜਿਹੜਾ ਕਿਵੇਂ ਗੁਜ਼ਾਰਦੇ ਹੋ ਤੁਸੀਂ?
ਇਸ ਤਰ੍ਹਾਂ ਬੜੀ ਮੁਸ਼ਕਲ 'ਚ ਕੱਢਿਆ ਕਿਸੇ ਦੇ ਘਰ।
ਤਾਂ ਹੁਣ ਦੇਖਿਆ ਜਿਵੇਂ ਕਿ ਘਰ ਦਾ ਸਮਾਨ ਜਿਹੜਾ ਸਾਰਾ ਹੀ ਖਰਾਬ ਹੋ ਗਿਆ, ਕੋਈ ਚੀਜ਼ ਬਚੀ ਹੈ ਜਾਂ ਸਾਰਾ ਹੀ ਖਰਾਬ ਹੋ ਗਿਆ?
ਕੁਛ ਨਹੀਂ ਬਚਿਆ ਹੈਗਾ, ਬੱਚਿਆਂ ਦੇ ਕੱਪੜਿਆਂ ਤੱਕ, ਬੈੱਡਾਂ ਤੱਕ, ਬਿਸਤਰਿਆਂ ਤੱਕ ਕੁਛ ਨਹੀਂ ਸਾਡੇ ਘਰੇ ਰਿਹਾ ਹੈਗਾ ਭਾਜੀ।
ਕੋਈ ਮਦਦ ਦੇ ਲਈ ਪਹੁੰਚਿਆ ਤੁਹਾਡੇ ਕੋਲ?
ਕੋਈ ਨਹੀਂ ਪਹੁੰਚਿਆ ਸਾਡੇ ਕੋਲ। ਸਾਨੂੰ ਤਾਂ ਕਿਤੇ ਪਿੰਡੋਂ ਨਹੀਂ ਆਣ ਕੇ ਕਿਸੇ ਨੇ ਪੁੱਛਿਆ ਹੈਗਾ ਕਿ ਚਲੋ ਤੁਹਾਡੀ ਕੋਈ ਮਦਦ ਕਰੀਏ। ਕਿਸੇ ਨੇ ਨਹੀਂ ਪੁੱਛਿਆ ਭਾਜੀ ਸਾਨੂੰ ਆਣ ਕੇ।
ਸਮਾਨ ਤੁਹਾਡਾ ਸਾਰਾ ਹੀ ਜਿਹੜਾ ਖਰਾਬ ਹੋ ਚੁੱਕਿਆ, ਕੱਪੜੇ ਨਹੀਂ ਆ ਪਹਿਨਣ ਨੂੰ, ਬੈਠਣ ਦੇ ਲਈ ਨਹੀਂ ਆ ਕੁਝ ਵੀ, ਤਾਂ ਕਿਵੇਂ ਜ਼ਿੰਦਗੀ ਗੁਜ਼ਰ ਰਹੀ ਹੈ?
ਹਾਂਜੀ। ਬਹੁਤ ਮੁਸ਼ਕਲ 'ਚ ਜ਼ਿੰਦਗੀ ਗੁਜ਼ਰ ਰਹੀ ਹੈ ਸਾਡੀ।
ਇੱਕ ਦੇਖਿਆ ਤੁਸੀਂ ਚੱਲ ਫਿਰ ਨਹੀਂ ਸਕਦੇ, ਤਾਂ ਬੜੀ ਮੁਸ਼ਕਲ ਤੁਹਾਨੂੰ ਹੁੰਦੀ ਹੋਏਗੀ, ਤਾਂ ਉਹ ਕਦੋਂ ਤੋਂ ਤੁਹਾਨੂੰ ਇਹ ਜਿਹੜੀ ਪ੍ਰੋਬਲਮ ਆ?
ਹਾਂਜੀ। ਹਾਂਜੀ। ਇਹ ਮੈਨੂੰ ਛੋਟੇ ਹੁੰਦਿਆਂ ਤੋਂ ਹੀ, 2.5 ਕੁ ਸਾਲ ਦੀ ਸੀ ਜਦੋਂ ਇਸ ਤਰ੍ਹਾਂ।
ਠੀਕ। ਤਾਂ ਹੁਣ ਜਿਹੜਾ ਗੁਜ਼ਾਰਾ ਕਿਵੇਂ ਚੱਲ ਰਿਹਾ, ਜਿਹੜਾ ਘਰ ਦਾ ਗੁਜ਼ਾਰਾ, ਜਿਹੜਾ ਕੋਈ ਰਾਸ਼ਨ ਦੇ ਲਈ ਜਾਂ ਸਮਾਜ ਸੇਵੀ ਸੰਸਥਾ ਮਦਦ ਦੇ ਲਈ ਆ ਰਹੀ ਹੈ, ਕੋਈ ਪਹੁੰਚਿਆ?
ਹਾਂਜੀ, ਵੀ ਸੁੱਕਾ ਰਸਦ ਬਹੁਤ ਪਹੁੰਚੀ ਹੈ, ਪਰ ਉਸ ਤਰ੍ਹਾਂ ਨਹੀਂ ਕਿਸੇ ਨੇ ਆਣ ਕੇ ਕੁਛ ਪੁੱਛਿਆ ਹੈਗਾ ਕਿ ਜਾਂ ਤੁਹਾਡੇ ਕੋਲ ਕਿਵੇਂ ਚੱਲਣ ਦਿਆ ਜਾਂ ਕੁਛ ਹੈਗਾ ਜਾਂ ਨਹੀਂ।
ਜੀ।
ਸੁੱਕਾ ਰਸਦ ਵੀ ਬਣਿਆ, ਰਾਸ਼ਨ ਵੀ ਪਹੁੰਚਦਾ ਰਿਹਾ ਸਾਡੇ ਕੋਲ।
ਜੀ।
ਹਾਂਜੀ।
ਤਾਂ ਕਿੰਨੇ ਕੁ ਫੁੱਟ ਪਾਣੀ ਜਿਹੜਾ ਘਰ ਦੇ ਅੰਦਰ ਐਂਟਰ ਕਰ ਜਾਂਦਾ?
3 ਫੁੱਟ ਤੋਂ ਵੱਧ ਹੀ ਆਇਆ ਜੇ।
ਤਾਂ ਹੁਣ ਜਿਹੜਾ ਸਮਾਨ ਤਾਂ ਨਹੀਂ ਹੈ ਉਹ ਜਿਹੜਾ ਤੁਹਾਡਾ ਵਰਤਣਯੋਗ, ਤਾਂ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ? ਇੱਕ ਤਾਂ ਤੁਸੀਂ ਅਪਾਹਿਜ ਆ, ਭਾਈ ਸਾਹਿਬ ਕੀ ਕਰਦੇ ਨੇ ਕੰਮ?
ਦਿਹਾੜੀ ਤਾਂ ਪਾਈ ਹੈ, ਜੇ ਮਿਲ ਗਈ ਦਿਹਾੜੀ ਤੇ ਲੱਗ ਗਈ, ਨਹੀਂ ਤੇ ਵਿਹਲੇ ਹੀ।
ਲੱਗਦਾ ਕਿ ਹੁਣ ਘਰ ਦਾ ਸਮਾਨ ਵੀ ਬਣਨਾ ਮੁਸ਼ਕਲ ਹੈ?
ਹਾਂਜੀ।
ਤਾਂ ਕੀ ਅਪੀਲ ਕੀ ਹੈ ਤੁਹਾਡੀ ਸਰਕਾਰ ਨੂੰ, ਕੀ ਅਪੀਲ ਆ, ਸਮਾਜ ਸੇਵੀ ਸੰਸਥਾਵਾਂ ਨੂੰ ਕੀ ਅਪੀਲ ਆ?
ਮੈਨੂੰ ਇਹੋ ਅਪੀਲ ਆ ਕਿ ਇੱਕ ਤੇ ਮੇਰਾ ਸਮਾਨ ਹੋ ਜੇ ਤੇ ਇੱਕ ਚਲੋ ਕਮਰੇ ਦੀ ਡਿਮਾਂਡ ਮੇਰਾ ਉੱਚਾ ਕਰਕੇ ਸਮਾਜ ਸੇਵਾ ਰਲ ਮਿਲ ਕੇ ਸੇਵਾ ਕਰਕੇ ਤੇ ਮੇਰੀ ਸਾਰੀ ਸਮੱਸਿਆ ਜਿਹੜੀ ਹੱਲ ਕਰ ਦੇਣ।
ਤਾਂ ਕਿੰਨੇ ਬੱਚੇ ਕਿੰਨੇ ਆ ਤੁਹਾਡੇ?
3 ਬੇਟੇ, ਇੱਕ ਬੇਟੀ।
ਤਾਂ ਤੁਸੀਂ ਦੇਖਿਆ ਕਿ ਤਿੰਨ ਬੱਚੇ ਨੇ, ਤਾਂ ਭੈਣ ਜਿਹੜੇ ਨੇ, ਤੁਸੀਂ ਬੈਠ ਜਾਓ ਕੋਈ ਗੱਲ ਨਹੀਂ, ਤਾਂ ਭੈਣ ਜਿਹੜੇ ਨੇ ਅਪਾਹਿਜ ਨੇ, ਇਹਨਾਂ ਕੋਲ ਚੱਲਿਆ ਫਿਰਿਆ ਜਿਹੜਾ ਨਹੀਂ ਜਾ ਸਕਦਾ, ਤਾਂ ਘਰ ਦਾ ਸਮਾਨ ਜਿਹੜਾ ਪੂਰੀ ਤਰ੍ਹਾਂ ਜਿਹੜਾ ਬਰਬਾਦ ਹੋ ਗਿਆ, ਕੋਈ ਵੀ ਚੀਜ਼ ਵਰਤਣਯੋਗ ਨਹੀਂ ਰਹੀ। ਤਾਂ ਇੱਥੇ ਬਰਬਾਦੀ ਕਹਾਂਗੇ ਕਿ ਬਹੁਤ ਜ਼ਿਆਦਾ ਹੋਈ ਆ। ਪਾਣੀ ਭਾਵੇਂ ਉਤਰ ਗਿਆ, ਭਾਈ ਸਾਹਿਬ ਵੀ ਸਾਡੇ ਨਾਲ ਆ, ਗੱਲਬਾਤ ਕਰ ਲੈਣੇ। ਤੁਹਾਡਾ ਕੀ ਨਾਂ ਆ?
ਸਤਨਾਮ ਸੀ।
ਸਤਨਾਮ ਸਿੰਘ ਜੀ, ਕੀ ਕੰਮ ਕੀ ਕਰਦੇ ਜੀ?
ਮੈਂ ਤੇ ਜੀ ਦਿਹਾੜੀ ਦੱਪਾ ਹੀ ਕਰਦਾ।
ਕਿਵੇਂ ਦੇ ਹਾਲਾਤ ਸਨ ਉਸ ਟਾਈਮ ਤੇ ਜਦੋਂ ਪਾਣੀ ਹੁੰਦਾ? ਇੱਧਰ ਆ ਜਾਓ।
ਮਾੜੇ ਹੀ ਹਾਲਾਤ ਹਨ, ਔਖਾ ਜਿਹਾ ਹੀ, ਬੜਾ ਮਾੜਾ ਹਾਲ ਸੀ।
ਹਾਂ, ਪਹਿਲਾਂ ਪਤਾ ਲੱਗ ਜਾਂਦਾ ਪਾਣੀ ਆਉਂਦਾ ਜਾਂ ਮੌਕੇ ਤੇ ਹੀ ਜਿਹੜਾ ਪਾਣੀ ਇੱਕਦਮ ਹੀ ਘਰ ਦੇ ਵਿੱਚ ਪਹੁੰਚ ਜਾਂਦਾ?
ਨਹੀਂ, ਪਹਿਲਾਂ ਤੇ ਹੈਗਾ ਸੀ ਵੀ ਉਹ ਮਤਲਬ ਕਿ ਵੀ ਅਜੇ ਕੋਈ ਗੱਲ ਨਹੀਂ ਆ, ਇੰਨਾ ਪਾਣੀ ਥੋੜ੍ਹਾ ਆ ਜਾਣਾ। ਉਹ ਇੱਕ ਯਕਦਮ ਹੀ ਪਿੱਛੋਂ ਆ ਗਿਆ, ਜਿਸ ਤਰ੍ਹਾਂ ਕੰਧ ਨਹੀਂ ਆਉਂਦੀ, ਇਸੇ ਤਰ੍ਹਾਂ ਹੀ ਆ ਗਿਆ। ਰਾਵੀ ਦੇ ਵਿੱਚ ਵੀ ਇਸ ਤਰ੍ਹਾਂ ਹੀ ਆਇਆ। ਫਿਰ ਧੁੱਸੀ ਦੇ ਆਲ ਦੁਆਲਿਆਂ ਧੁੱਸੀ ਸਿੰਮਣੀ ਚਾਲੂ ਹੋ ਗਈ, ਉੱਤੋਂ ਦੀ ਪਾਣੀ ਲੰਘ ਗਿਆ ਧੁੱਸੀ ਦੇ।
ਤੁਹਾਡੇ ਨਜ਼ਦੀਕੀ ਬੰਨ ਕਿੱਥੋਂ ਟੁੱਟਦਾ ਜਿਹੜਾ?
ਨਜ਼ਦੀਕੀ ਤੇ ਐਤਕੀ ਪਹਿਲੀ ਵਾਰੀ ਟੁੱਟਾ, ਪਹਿਲਾਂ ਤਾਂ ਕਦੀ ਟੁੱਟਾ ਨਹੀਂ ਸੀ। ਪਹਿਲਾਂ ਤਾਂ ਇੱਧਰੋਂ ਟੁੱਟਦਾ ਹੁੰਦਾ ਸੀ ਸ਼ੂਰ ਵੱਲੋਂ।
ਹੁਣ ਕਿੱਥੋਂ ਟੁੱਟਿਆ ਇਸ ਵਾਰ?
ਹੁਣ ਤੇ ਬੜਿਆਂ ਥਾਵਾਂ ਤੋਂ ਟੁੱਟ ਗਿਆ। ਇੱਥੋਂ ਆ ਧਰਮਕੋਟ ਪੱਤਨ ਤੋਂ ਦੋ ਜਗ੍ਹਾ ਤੋਂ ਟੁੱਟ ਗਿਆ ਜੀ। ਘੁੰਨੇਵਾਲ ਟੁੱਟਾ, ਫਿਰ ਕੀ ਇਹਨੂੰ ਕਹਿੰਦੇ ਆ, DeraBabaNanak, ਉੱਧਰੋਂ ਵੀ ਟੁੱਟ ਗਿਆ। ਇਸ ਵਜ੍ਹਾ ਦੇ ਵਿੱਚ ਚਲੋ, ਪਰ ਕਰਨਾ ਕੀ ਆ।
ਕਿਵੇਂ ਦਿਨ ਗੁਜ਼ਰਦੇ ਨੇ ਉਹ ਜਿੱਦਾਂ ਘਰ ਤੋਂ ਬਾਹਰ ਹੋਣਾ ਪੈਂਦਾ?
ਬਹੁਤ ਜ਼ਿਆਦਾ ਮਾੜਾ ਹੀ ਹਾਲ ਆ, ਬੜਾ ਮਾੜਾ ਹਾਲ ਆ, ਦਿਲ ਵੀ ਨਹੀਂ ਲੱਗਦਾ ਇੱਥੇ।
ਸਮਾਨ ਬਿਖਰਿਆ ਪਿਆ ਤਾਂ ਮਨ ਕਿਵੇਂ ਲੱਗੂਗਾ ਘਰ ਦੇ ਵਿੱਚ? ਮੁਸ਼ਕਲ ਹੈ। ਤਾਂ ਜਿਹੜਾ ਬੰਦਾ ਮਜ਼ਦੂਰੀ ਕਰਦਾ, ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ ਆ। ਮਜ਼ਦੂਰੀ ਕਰਦਾ, ਮਿਹਨਤ ਦੇ ਨਾਲ ਸਮਾਨ ਬਣਾਇਆ, ਅੱਜ ਖਰਾਬ ਹੋ ਗਿਆ ਸਾਰਾ, ਕੀ ਕਹਿਣਾ ਚਾਹੋਗੇ?
ਮੇਰੇ ਕੋਲੋਂ ਤੇ ਬੋਲਿਆ ਵੀ ਨਹੀਂ ਜਾਂਦਾ, ਔਖਾ ਹੀ ਆ।
ਇਹ ਤਾਂ ਮਾਲਕ ਦਾ ਭਾਣਾ ਸੀ ਜਿਹੜਾ ਉਹਦਾ ਇਹ ਬਣਿਆ। ਤੁਸੀਂ ਹੌਸਲਾ ਰੱਖੋ ਕਿਉਂਕਿ ਪਰਮਾਤਮਾ ਦਾ ਹੁੰਦਾ ਸਾਰਾ ਹੀ ਉਫਾਨ। ਕਿ ਕਹਿੰਦੇ ਕਿ ਉਹਦਾ ਜਿਹੜੀ ਕੁਦਰਤੀ ਕਰੋਪੀ ਆਈ ਤਾਂ ਕੁਦਰਤੀ ਕਰੋਪੀ ਦੇ ਲਪੇਟ ਦੇ ਵਿੱਚ ਬਹੁਤ ਸਾਰੇ ਲੋਕ ਆ ਗਏ। ਤਾਂ ਮਜ਼ਦੂਰੀ ਕੀਤੀ, ਸਮਾਨ ਬੜੀ ਮੁਸ਼ਕਲ ਬਣਿਆ ਸੀ, ਤਾਂ ਅੱਜ ਉਹ ਸਮਾਨ ਵਿਖਰ ਗਿਆ।
ਬੜਾ ਔਖਾ, ਦਿਨ ਰਾਤ ਕਰਕੇ ਬੜਾ ਔਖਾ ਸਮਾਨ ਬਣਾਇਆ।
ਅੱਜ ਮਿਹਨਤ ਦੀ ਕਮਾਈ ਜਿਹੜੀ ਸੀ ਪਾਣੀ 'ਚ ਵਹਿ ਗਈ।
ਸਭ ਕੁਛ ਹੀ ਪਾਣੀ 'ਚ ਰੁੜ ਗਿਆ।
ਕੀ ਅਪੀਲ ਆ ਤੁਹਾਡੀ ਸੰਸਥਾਵਾਂ ਨੂੰ ਜਾਂ ਸਰਕਾਰ ਨੂੰ?
ਵੀ ਇਹ ਇਸੇ ਤਰ੍ਹਾਂ ਹੀ ਆ, ਜੇ ਕੋਈ ਕਰ ਦੇਣਗੇ ਮਿਹਰਬਾਨੀ ਤੇ।
ਪਿੰਡਾਂ ਦੇ ਵਿੱਚ ਜਾਇਜ਼ਾ ਲਿਆ ਜਾ ਰਿਹਾ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਜਾਂ ਜਿਹੜੇ ਅਧਿਕਾਰੀ ਨੇ ਉਹ ਪਹੁੰਚ ਰਹੇ ਨੇ ਲੋਕਾਂ ਕੋਲ, ਤੁਹਾਡੇ ਕੋਲ ਪਹੁੰਚਿਆ ਕੋਈ?
ਸਾਡੇ ਕੋਲ ਤੇ ਆਏ ਸੀ ਜੀ ਸੈਕਟਰੀ ਸਾਹਿਬ, ਤੇ ਉਹਨਾਂ ਨੇ ਨਾਲ ਸਰਪੰਚ ਸਾਹਿਬ ਵੀ ਆਏ ਨੇ। ਉਹਨਾਂ ਨੇ ਬਸ ਫੇਰਾ ਮਾਰਿਆ ਅਸੀਂ ਤੇ ਉਹ ਇਹ ਸਾਡੇ ਇੱਥੇ ਡਾਕਟਰ ਆ, ਉਹਨਾਂ ਨੇ ਕਿਹਾ ਸੀ ਵੀ ਤੁਸੀਂ ਕੁਛ ਨਾ ਕੁਛ ਤੇ ਕਰੋ। ਉਹਨਾਂ ਨੇ ਆਖਿਆ ਵੀ ਨਹੀਂ, ਇੱਥੇ ਨਹੀਂ ਹੋਣਾ ਕੁਛ ਵੀ।
ਸਾਰੇ ਪਿੰਡ ਦੇ ਹਾਲਾਤ ਇਵੇਂ ਦੇ ਨੇ?
ਹਾਂਜੀ, ਹੈ ਤੇ ਚਲੋ ਇਹ ਜਿੰਨਾ ਆਹ ਇਲਾਕਾ ਹੈ ਇੱਧਰ ਤੇ ਇਸ ਤਰ੍ਹਾਂ ਹੀ ਹੈ,
ਤੇ ਜੀ, ਜਿਹੜੇ ਇੱਧਰਲੇ ਘਰ ਆ ਉਹ ਸਾਰੇ ਡੁੱਬ ਗਏ ਸਨ ਪਾਣੀ 'ਚ।
ਬਾਕੀ ਪਿੰਡ ਉੱਚਾ ਵੀ ਬੜਾ। ਡੁੱਬ ਗਏ ਜੀ।
ਤਾਂ ਕੀ ਅਪੀਲ ਕੀ ਹੈ ਤੁਹਾਡੀ ਸਰਕਾਰ ਨੂੰ, ਕੀ ਕਹਿਣਾ ਚਾਹੋਗੇ ਤੁਸੀਂ?
ਸਰਕਾਰ ਨੂੰ ਕੀ ਆਖੀਏ ਜੇ ਕਿਸੇ ਨੇ ਸੁਣਨੀ ਨਹੀਂ ਹੈ।
ਸਮਾਜ ਸੇਵੀ ਸੰਸਥਾ ਤੋਂ ਆਸ ਹੈ, ਲੋਕ ਸੇਵਾ ਕਰ ਰਹੇ ਨੇ ਇਸ ਟਾਈਮ, ਕੀ ਅਪੀਲ ਆ ਤੁਹਾਡੀ ਉਹਨਾਂ ਨੂੰ?
ਹਾਂਜੀ, ਉਹਨਾਂ ਕੋਲ ਤੇ ਆਸ ਹੈਗੀ। ਉਹ ਤੇ ਪੱਕਾ ਮੈਨੂੰ ਪੱਕਾ ਸ਼ੱਕ ਪੈਂਦਾ ਕਿ ਉਹ ਸਾਡਾ ਕੁਛ ਨਾ ਕੁਛ ਕਰਨਗੇ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਆਪਾਂ ਤਾਂ ਉਹਨਾਂ ਦਾ ਧੰਨਵਾਦ ਹੀ ਕਰਾਂਗੇ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਤੁਸੀਂ ਦੇਖਿਆ ਕਿ ਦਰਦ ਜਿਹੜਾ ਇਹਨਾਂ ਲੋਕਾਂ ਦਾ ਸੁਣਿਆ ਨਹੀਂ ਜਾ ਰਿਹਾ, ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲਿਆ। ਸਮਾਨ ਬਿਲਕੁਲ ਘਰ ਦਾ ਜਿਹੜਾ ਫਨਾ ਹੋ ਗਿਆ, ਘਰ ਦਾ ਸਮਾਨ ਵਰਤਣਯੋਗ ਨਹੀਂ ਰਿਹਾ। ਤਾਂ ਭਾਈ ਸਾਹਿਬ ਨੇ ਇਹ ਵੀ ਦੱਸਿਆ ਕਿ ਘਰ ਦੇ ਵਿੱਚ ਮਨ ਨਹੀਂ ਲੱਗਦਾ, ਸਾਰੇ ਪਾਸੇ ਸਮਾਨ ਵਿਖਰਿਆ ਹੋਇਆ, ਸਮਾਨ ਜਿਹੜਾ ਖਰਾਬ ਹੋ ਚੁੱਕਿਆ, ਵਿਹੜੇ ਦੇ ਵਿੱਚ ਸਮਾਨ ਰੱਖਿਆ ਗਿਆ। ਤਾਂ ਇਹ ਵੀ ਤੁਹਾਨੂੰ ਦੱਸਾਂਗੇ ਕਿ ਜਿਹੜੇ ਖਾਣਯੋਗ ਦਾਣੇ ਰੱਖੇ ਹੁੰਦੇ ਨੇ ਘਰ ਦੇ ਵਿੱਚ, ਕਿ ਇਹਨਾਂ ਦੇ ਨਾਲ ਜਿਹੜਾ ਆਪਾਂ ਜਿਹੜੀ ਕਣਕ ਰੱਖੀ ਹੁੰਦੀ ਹੈ ਕਿ ਕਣਕ ਨੂੰ ਪਿਹਾ ਕੇ ਘਰ ਦੇ ਵਿੱਚ ਅਸੀਂ ਆਟਾ ਲਿਆਵਾਂਗੇ ਤਾਂ ਉਹ ਖਾਵਾਂਗੇ, ਲੇਕਿਨ ਉਹ ਜਿਹੜੀ ਕਣਕ ਆ ਉਹ ਵੀ ਖਰਾਬ ਹੋ ਗਈ। ਜਿਹੜੇ ਘਰ ਦੇ ਵਿੱਚ ਰੱਖੇ ਡਰਮ ਹੁੰਦੇ ਨੇ ਕਣਕ ਵਾਲੇ, ਉਹਨਾਂ ਦੇ ਵਿੱਚ ਪਾਣੀ ਪਹੁੰਚਦਾ ਜਦੋਂ, ਜਾਂ ਜਿਹੜੀਆਂ ਅਲਮਾਰੀਆਂ ਸਨ ਜਿਨ੍ਹਾਂ 'ਤੇ ਕੱਪੜੇ ਰੱਖੇ ਸਨ ਉਹਨਾਂ 'ਚ ਪਾਣੀ ਜਦੋਂ ਪਹੁੰਚਦਾ ਤਾਂ ਉਹ ਪਾਣੀ ਪਹੁੰਚਣ ਦੇ ਨਾਲ ਸਾਰਾ ਕੁਝ ਫਨਾ ਹੋ ਜਾਂਦਾ। ਦਰਦ ਜਿਹੜਾ ਸੁਣਿਆ ਨਹੀਂ ਜਾ ਰਿਹਾ। ਸਮਾਜ ਸੇਵੀ ਸੰਸਥਾ ਨੂੰ ਗੁਹਾਰ ਲਗਾਈ ਆ ਕਿ ਮਦਦ ਦੇ ਲਈ ਅੱਗੇ ਆਉਣ। ਲੋਕਾਂ ਨੇ ਇਹ ਵੀ ਕਹਿ ਦਿੱਤਾ ਸਰਕਾਰ ਤੋਂ ਆਸ ਨਹੀਂ ਰੱਖਦੇ, ਲੇਕਿਨ ਸਰਕਾਰਾਂ ਨੂੰ ਵੀ ਇਹਨਾਂ ਦੇ ਬਾਰੇ ਸੋਚਣਾ ਚਾਹੀਦਾ। ਸਮਾਜ ਸੇਵੀ ਸੰਸਥਾ ਇਹਨਾਂ ਦੀ ਮਦਦ ਦੇ ਲਈ ਅੱਗੇ ਆਉਣ। ਤਸਵੀਰਾਂ ਤੁਹਾਨੂੰ ਦੱਸ ਦਈਏ ਤਲਵੰਡੀ ਹਿੰਦੂਆਂ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸਨ, ਜੋ ਘੋਨੇਵਾਲ ਪੱਤਨ ਦੇ ਬਿਲਕੁਲ ਨਜ਼ਦੀਕ ਵਸਿਆ ਇਹ ਪਿੰਡ। ਸਮਾਜ ਸੇਵੀ ਸੰਸਥਾ ਨੂੰ ਆਪਣੇ ਮਾਧਿਅਮ ਰਾਹੀਂ ਗੁਜ਼ਾਰਿਸ਼ ਕਰਾਂਗਾ, ਇਹਨਾਂ ਪਰਿਵਾਰਾਂ ਦੀ ਬਾਂਹ ਜ਼ਰੂਰ ਫੜੀ ਜਾਵੇ, ਇਹਨਾਂ ਦੀ ਮਦਦ ਦੇ ਲਈ ਅੱਗੇ ਆਉਣ, ਕਿਉਂਕਿ ਮਜ਼ਦੂਰੀ ਕਰ ਬਣਾਇਆ ਸਮਾਨ ਅੱਜ ਤਬਾਹ ਹੋ ਗਿਆ। ਤਾਂ ਇੱਥੇ ਬਹੁਤ ਸਾਰੇ ਘਰ ਪਾਣੀ ਦੀ ਲਪੇਟ ਦੇ ਵਿੱਚ ਆਉਂਦੇ ਆ। ਭੈਣ ਸਾਡੇ ਨਾਲ।
ਘਰ ਦੇ ਹਾਲਾਤ ਬਹੁਤ ਖਸਤਾ ਨੇ, ਜਿਹੜੀਆਂ ਛੱਤਾਂ ਦੇ ਬਾਲੇ ਤੱਕ ਵੀ ਡਿੱਗੇ ਹੋਏ ਆ, ਘਰਾਂ ਦੇ ਵਿੱਚ ਵੀ ਪਾਣੀ ਭਰਿਆ ਹੋਇਆ ਸੀ, ਅੰਦਰਾਂ ਤੱਕ ਦੇਖਿਆ ਹੱਲੇ ਵੀ ਚਿੱਕੜ ਤੇ ਗਾਰਾ ਉਸੇ ਤਰ੍ਹਾਂ ਹੀ ਆ। ਕੀ ਨਾਂ ਆ ਤੁਹਾਡਾ?
ਜਿੰਦਰ।
ਤਾਂ ਕਿਵੇਂ ਦੇ ਹਾਲਾਤ ਸਨ ਜਦੋਂ ਪਾਣੀ ਪਹੁੰਚਦਾ?
ਬੜਾ ਪਾਣੀ ਇਹ ਬਹੁਤਾ ਮਾੜਾ ਹਾਲ ਸੀ। ਅਸੀਂ ਤੇ ਉੱਧਰ ਗਏ ਸਰਪੰਚ ਦੇ ਘਰ, ਉੱਥੇ ਜਾ ਕੇ ਰਹੇ।
ਕਿੰਨੇ ਕੁ ਦਿਨ ਉੱਥੇ ਰਹਿੰਦੇ ਹੋ?
ਰਹੇ ਉੱਥੇ 8 ਕੁ ਦਿਨ ਰਹੇ।
ਤੇ ਪਾਣੀ ਕਿਵੇਂ ਘਰ ਦੇ ਵਿੱਚ ਕਿੰਨਾ ਕੁ ਪਾਣੀ ਜਿਹੜਾ ਪਹੁੰਚ ਜਾਂਦਾ?
ਪਾਣੀ ਬੜਾ ਜ਼ਿਆਦਾ ਸੀ, ਇੰਨਾ ਇੰਨਾ ਪਾਣੀ ਅੰਦਰ ਹੀ ਬਾਹਰ ਵਿਹੜੇ 'ਚ।
ਘਰ ਬੰਦਾ ਬੜੀ ਮੁਸ਼ਕਲ ਬਣਾਉਂਦਾ, ਤਾਂ ਜਦੋਂ ਘਰ ਦੇ ਵਿੱਚ ਨਿਕਲਣਾ ਪੈਂਦਾ ਜਾਂ ਘਰ ਦੇ ਵਿੱਚ ਫੇਰ ਆਉਣਾ ਪੈਂਦਾ ਤਾਂ ਮੁਸ਼ਕਲ ਬੜੀ ਹੁੰਦੀ ਆ।
ਹਾਂਜੀ, ਆ ਬੈੱਡ ਫੁੱਲ ਗਏ, ਮਸਾਂ ਬਣਾਏ ਸੀ। ਉਹ ਟੀਵੀ ਟਰਾਲੀ ਟੁੱਟ ਗਈ, ਟੀਵੀ ਖਰਾਬ ਹੋ ਗਿਆ, ਕਮਰੇ ਹੋ ਗਏ ਖਰਾਬ।
ਕੰਮ ਕੀ ਕਰਦੇ ਨੇ ਘਰ ਦੇ ਵਿੱਚ ਕਮਾਉਣ?
ਦਿਹਾੜੀ ਧੱਪਾ ਕਰਦੇ, ਵੱਡਾ ਕਾਕਾ ਭੱਠੇ 'ਤੇ ਕੰਮ ਕਰਦਾ।
ਕਹਿੰਦੇ ਦਿਹਾੜੀ ਵਾਲਾ ਬੰਦਾ ਮਿਹਨਤ ਬੜੀ ਕਰਦਾ, ਅੱਜ ਮਿਹਨਤ ਦੇ ਉੱਤੇ ਪਾਣੀ ਫਿਰ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ।
ਹੁਣ ਬਚਿਆ ਕੋਈ ਘਰ ਦੇ ਵਿੱਚ ਵਰਤੋਂ ਵਾਸਤੇ ਚੀਜ਼?
ਨਹੀਂ।
ਕੱਪੜੇ ਲੀੜੇ ਜਾਂ ਹੋਰ ਕੋਈ ਚੀਜ਼ ਸਮਾਨ?
ਕੱਪੜੇ ਆ ਮਾੜੇ ਮੋਟੇ ਬਚੇ।
ਵਰਤਣ ਵਾਲਾ ਸਮਾਨ ਸੀ ਜਿਹੜਾ ਮੰਜੇ ਬਿਸਤਰੇ ਜਾਂ ਕੁਛ ਬੈੱਡ ਵਗੈਰਾ ਜਿੱਦਾਂ ਤੁਸੀਂ ਕਹਿੰਦੇ ਖਤਮ ਹੋ ਗਿਆ ਸਾਰਾ?
ਹਾਂ, ਰਜਾਈਆਂ ਭਿੱਜ ਗਈਆਂ।
ਤਾਂ ਘਰ ਦੇ ਕੀ ਹਾਲਾਤ ਆ ਛੱਤਾਂ ਦੇ?
ਉਹ ਵਾਲੇ ਪਾਏ ਤੇ ਉਹ ਟੁੱਟ ਗਏ।
ਚਿੱਕੜ ਹਲੇ ਵੀ ਅੰਦਰ ਗਾਰਾ ਆ?
ਹਾਂਜੀ ਹਾਂਜੀ, ਬੜਾ ਗਾਰਾ।
ਅੰਦਰ ਤਾਂ ਨਹੀਂ ਰਹਿ ਪਾ ਰਹੇ ਹੋਵੋਗੇ ਹਲੇ ਵੀ?
ਹਾਂ, ਬਾਹਰ ਆਪਾਂ ਰਹਿੰਦੇ।
ਮਦਦ ਦੇ ਲਈ ਪਹੁੰਚਿਆ ਕੋਈ?
ਨਾ।
ਕੀ ਅਪੀਲ ਆ ਤੁਹਾਡੀ ਸਰਕਾਰ ਨੂੰ ਜਾਂ ਸਮਾਜ ਸੇਵੀ ਸੰਸਥਾ ਨੂੰ?
ਕਮਰਿਆਂ ਦੀ।
ਹਾਂਜੀ, ਅੱਛਾ ਜੀ।
ਕਮਰੇ ਪੈ ਜਾਣ ਸਾਡੇ। ਹਾਂਜੀ।
ਤਾਂ ਦੇਖਿਆ ਗਿਆ ਕਿ ਜਿਵੇਂ ਮਦਦ ਦੀ ਗੁਹਾਰ ਲਗਾਉਂਦੇ ਆ ਰਹੇ ਨੇ, ਤਾਂ ਇਹ ਪਿੰਡ ਦੇ ਵਿੱਚ ਹਾਲਾਤ ਬਦ ਤੋਂ ਬੱਤਰ ਸਨ, ਤਾਂ ਪਾਣੀ ਘਰ ਦੇ ਵਿੱਚ ਬਹੁਤ ਜ਼ਿਆਦਾ ਭਰ ਜਾਂਦਾ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਅੰਦਰ ਦੇਖ ਸਕਦੇ ਹੋ ਕਿ ਅੰਦਰ ਚਿੱਕੜ, ਗਾਰਾ, ਛੱਤਾਂ ਦੇ ਹਾਲਾਤ, ਕਿਉਂਕਿ ਹਾਲੇ ਵੀ ਰਹਿਣਾ ਨਾਮੁਮਕਿਨ ਹੈ ਇੱਥੇ ਘਰ ਦੇ ਵਿੱਚ, ਇਹ ਰਹਿ ਨਹੀਂ ਸਕਦੇ। ਤਾਂ ਬੜੀ ਮੁਸ਼ਕਲ ਦੇ ਨਾਲ ਆਪਣੀ ਜ਼ਿੰਦਗੀ ਜਿਹੜੀ ਇੱਥੇ ਦੇ ਲੋਕ ਬਸਰ ਕਰ ਰਹੇ ਨੇ। ਤਾਂ ਬਹੁਤ ਮਾੜੇ ਹਾਲਾਤ ਕਹਾਂਗੇ ਇੱਥੇ ਦੇ, ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਦੂਸਰੇ ਪਾਸੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ। ਤਾਂ ਬਹੁਤ ਜਿਹੜੇ ਇੱਥੇ ਦੇ ਮਾੜੇ ਹਾਲਾਤ ਹੈ ਇਹਨਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਪਾਣੀ ਭਰਿਆ ਹੋਇਆ ਸੀ। ਤਾਂ ਤੁਸੀਂ ਦੂਸਰੇ ਪਾਸੇ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਇੱਕ ਘਰ ਦੇ ਵਿੱਚ ਆ ਤੁਸੀਂ ਜਿੱਥੇ ਤੱਕ ਨਿਸ਼ਾਨ ਗਿਆ ਉੱਥੇ ਤੱਕ ਪਾਣੀ ਜਿਹੜੇ ਭਰੇ ਹੋਣਗੇ। ਤਾਂ ਹੁਣ ਇੱਧਰ ਦੇ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਆ ਕਿ ਇੱਥੇ ਵੀ ਇਸੇ ਤਰ੍ਹਾਂ ਹੀ ਜਿਹੜੇ ਹਾਲਾਤ ਨੇ ਛੱਤਾਂ ਦੇ ਆ, ਬੈੱਡ ਵਗੈਰਾ ਸਨ ਜਿਹੜੇ, ਤਾਂ ਸਾਰਾ ਕੁਝ ਖਤਮ ਹੋ ਗਿਆ। ਬੜੀ ਮਜ਼ਦੂਰੀ ਮਿਹਨਤ ਕਰਕੇ ਲੋਕ ਸਮਾਨ ਬਣਾਉਂਦੇ ਸਨ, ਤਾਂ ਉਹ ਮਿਹਨਤ ਦੇ ਉੱਤੇ ਅੱਜ ਪਾਣੀ ਫਿਰ ਗਿਆ। ਪਾਣੀ ਜਦੋਂ ਬੰਨ ਟੁੱਟਦੇ ਨੇ ਤਾਂ ਪਾਣੀ ਇਹਨਾਂ ਪਿੰਡਾਂ ਦੇ ਵਿੱਚ ਪਹੁੰਚਦਾ, ਤਾਂ ਹਾਲੇ ਵੀ ਇਹਨਾਂ ਲੋਕਾਂ ਦਾ ਪੈਰਾਂ 'ਤੇ ਆਉਣਾ ਬੜਾ ਮੁਸ਼ਕਲ ਆ, ਕਿਉਂਕਿ ਮਿਹਨਤ ਮਜ਼ਦੂਰੀ ਕਰਕੇ ਬਣਾਈਆਂ ਇਹ ਚੀਜ਼ਾਂ ਅੱਜ ਖਤਮ ਹੋ ਗਈਆਂ। ਘਰ ਦੇ ਵਿੱਚ ਵਰਤਣਯੋਗ ਸਮਾਨ ਨਹੀਂ ਬਚਿਆ, ਤਾਂ ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਕਰਨਾ ਪੈ ਰਿਹਾ। ਉੱਥੇ ਹੀ ਇੱਥੇ ਦੇ ਲੋਕਾਂ ਦੇ ਵੱਲੋਂ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਜਿਹੜੀ ਬੇਨਤੀ ਲਗਾਈ ਜਾ ਰਹੀ ਹੈ ਕਿ ਉਹ ਮਦਦ ਦੇ ਲਈ ਅੱਗੇ ਆਉਣ। ਤਸਵੀਰਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿੰਡ ਤਲਵੰਡੀ ਹਿੰਦੂਆਂ ਤੋਂ ਸਾਂਝੀਆਂ ਕਰ ਰਹੇ ਸਨ। ਇੱਥੇ ਜਿਹੜੇ ਘਰਾਂ ਦੇ ਵਿੱਚ ਪਾਣੀ ਪਹੁੰਚਿਆ, ਉਹਨਾਂ ਘਰਾਂ ਦੇ ਵਿੱਚੋਂ ਸਮਾਨ ਬਿਲਕੁਲ ਖਤਮ ਹੋ ਗਿਆ, ਵਰਤਣਯੋਗ ਨਹੀਂ ਬਚਿਆ। ਸਮਾਜ ਸੇਵੀ ਸੰਸਥਾ ਨੂੰ ਗੁਜ਼ਾਰਿਸ਼ ਕਰਾਂਗਾ ਕਿ ਮਦਦ ਦੇ ਲਈ ਅੱਗੇ ਜ਼ਰੂਰ ਆਉਣਾ। ਹੁਣ ਤੱਕ ਇੰਨਾ ਹੀ, ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, ਹਲਕਾ DeraBabaNanak, ਗੁਰਦਾਸਪੁਰ।